ਦੋਸਤੋ, ਇਹ ਤਸਵੀਰ ਬਾਹਰਲੇ ਮੁਲਕ ਦੀ ਹੈ। ਆਪਣੇ ਜਦੋਂ ਹਨੇਰੀ ਚੱਲਦੀ ਹੈ ਤਾਂ ਬੋਤਲਾਂ, ਉਹ ਗਲਾਸ ਜੇ ਪਲਾਸਟਿਕ ਦੇ, ਹਾਲਾਂਕਿ ਬੈਨ ਨੇ, ਪਰ ਫਿਰ ਵੀ ਸੜਕ ਦੇ ਆਲੇ ਦੁਆਲੇ ਜਾਂ ਅਕਸਰ ਹੀ ਗੱਡੀਆਂ ਦੇ ਵਿੱਚੋਂ ਬਾਹਰ ਸੁੱਟਦੇ ਨੇ, ਕਿਉਂਕਿ ਸਾਨੂੰ ਪਤਾ ਉਹਦਾ ਕੁਝ ਮਿਲਣਾ ਨਹੀਂ, ਤਾਂ ਸਭ ਤੋਂ ਵੱਧ ਗੰਦ ਆਪਣੇ ਪੈਂਦਾ। ਤੇ ਉਹਦੇ ਮੁਕਾਬਲੇ ਜੇਕਰ ਆਪਾਂ ਗੱਲ ਕਰੀਏ ਬਾਹਰਲੇ ਮੁਲਕਾਂ ਦੀ, ਤੁਸੀਂ ਆਹ ਦੇਖੋ ਵੀਡੀਓ ਦੇ ਵਿੱਚ ਤੇ ਕਿਵੇਂ how to claim, ਕਿਵੇਂ ਕਲੇਮ ਕਰਨਾ। ਇਹ ਮਸ਼ੀਨਾਂ ਲੱਗੀਆਂ ਨੇ ਔਰ ਬਹੁਤ ਏਰੀਆ ਜਿਹੜਾ ਛੱਡਿਆ ਹੋਇਆ। ਦੇਖੋ, ਮਸ਼ੀਨਾਂ ਪੰਜ ਛੇ ਨੇ। ਆਹ ਕੋਈ ਘਰ ਵਾਲੇ ਮੈਨੂੰ ਲੱਗਦਾ ਬਈ ਬੋਤਲਾਂ ਵਿੱਚ ਮਸ਼ੀਨ ਦੇ ਪਾਈ ਜਾ ਰਹੇ ਆ ਤੇ ਨਾਲ ਦੀ ਨਾਲ ਡਾਲਰ ਜੁੜੀ ਜਾ ਰਹੇ ਆ, ਤੇ ਇਹ ਕਲੇਮ ਜਿਹੜਾ ਤੁਹਾਡੇ ਬੈਂਕ ਖਾਤਿਆਂ ਦੇ ਵਿੱਚ ਆ ਜਾਣਾ, ਜਿੰਨੀਆਂ ਬੋਤਲਾਂ ਤੁਸੀਂ ਪਾਈਆਂ ਜਾਂ ਜਿਹੜਾ ਵੀ ਪਲਾਸਟਿਕ ਦਾ ਸਮਾਨ, ਜਾਂ ਜਿਵੇਂ ਉੱਥੇ ਦੁੱਧ ਵੀ ਆਉਂਦਾ, ਉਹ ਵੀ ਕੈਨਾਂ ਪਲਾਸਟਿਕ ਦੀਆਂ 'ਚ ਹੀ ਆਉਂਦਾ। ਤੇ ਰੀਸਾਈਕਲਿੰਗ ਦੀਆਂ ਮਸ਼ੀਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਕਿਉਂਕਿ ਕੀਮਤ ਦਾ ਪਤਾ ਨਾ ਵੀ ਇਹਨੂੰ ਆਪਾਂ ਦਵਾਂਗੇ ਤੇ ਆਪਾਂ ਨੂੰ ਫਲਾਨੀ ਕੀਮਤ, ਇੰਨੀ ਕੀਮਤ ਮਿਲ ਜਾਣੀ ਆ, ਆਪਣੇ ਖਾਤੇ 'ਚ ਆ ਜਾਣੀ ਆ। ਤੇ ਗੰਦ, ਸਭ ਤੋਂ ਵੱਡੀ ਗੱਲ ਆ ਵੀ ਗੰਦ ਪੈਣੋਂ ਬਚਦਾ, ਗੰਦ ਤੋਂ ਗੁਰੇਜ਼। ਤੇ ਇਹ ਤਾਂ ਹੀ ਕੰਟਰੀਆਂ ਕਹਿੰਦੇ ਸੋਹਣੀਆਂ ਨੇ। ਤੇ ਜਿੱਥੇ ਇੱਥੇ ਤਾਂ ਪਲਾਸਟਿਕ ਨੇ ਬਹੁਤ ਗੰਦ ਪਾਇਆ ਹੋਇਆ, ਉੱਥੇ ਪਲਾਸਟਿਕ ਨੂੰ ਸਾਂਭਣ ਦੇ ਉਪਰਾਲੇ ਤੇ ਯਤਨ ਤੁਸੀਂ ਆਹ ਦੇਖੋ, ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਨੇ ਤੇ ਇਹਨਾਂ ਦੇ ਵਿੱਚ ਬੋਤਲਾਂ ਟੈਗ ਵਾਈਜ਼ ਹੀ ਜਾਂਦੀਆਂ ਨੇ। ਉਸ ਹਿਸਾਬ ਨਾਲ ਫੰਡ ਕੱਟਦੇ ਆ ਅਗਲੇ, ਹਨਾ? ਉਸ ਹਿਸਾਬ ਨਾਲ ਹੀ ਬੈਂਕਾਂ 'ਚ ਤੁਹਾਡੀਆਂ 'ਚ ਪੈਸੇ ਡਾਲਰਾਂ ਦੇ ਹਿਸਾਬ ਨਾਲ ਆ ਜਾਂਦੇ ਆ। ਤੇ ਆਪਣੇ ਵੀ ਕਹਿੰਦੇ ਆ ਕੈਲੀਫੋਰਨੀਆ ਬਣ ਜਾਣਾ ਭਾਰਤ ਨੇ। ਸੋ ਇਹ ਮਸ਼ੀਨਾਂ, ਇਹ ਉਪਰਾਲੇ ਤਾਂ ਫਿਰ ਸਰਕਾਰਾਂ ਨੂੰ ਹੀ ਕਰਨੇ ਪੈਣੇ। ਇੱਥੇ ਮਸ਼ੀਨਾਂ ਤਾਂ ਲੈ ਕੇ ਆਉਣੀਆਂ ਪੈਣੀਆਂ ਨੇ ਜਿਹੜੀਆਂ ਸਾਨੂੰ ਲਾਲਚ ਦੇਣ ਤੇ ਅਸੀਂ ਵੀ ਬੋਤਲਾਂ ਉਹਨਾਂ ਦੇ ਵਿੱਚ ਪਾਈਏ ਤੇ ਪਲਾਸਟਿਕ ਤੋਂ ਖਹਿੜਾ ਛੁੱਟੇ ਯਾਰ। ਸਭ ਤੋਂ ਵੱਧ ਨੁਕਸਾਨ ਜਿਹੜਾ ਵਾ ਪਲਾਸਟਿਕ ਨੇ ਸਾਡੀ ਧਰਤੀ ਦਾ ਕੀਤਾ, ਪਰ ਉਧਰਲੇ ਮੁਲਕਾਂ ਦੇ ਵਿੱਚ ਸੁਰਗ ਦਾ ਝੂਟਾ, ਆਨੰਦ ਦਾ ਅਹਿਸਾਸ, ਸਾਫ਼ ਸੁਥਰੇ ਵਾਤਾਵਰਨ, ਸਾਫ਼ ਸੁਥਰਾ ਮਾਹੌਲ ਸਦਕਾ ਹੀ ਸਾਡਾ ਯੂਥ ਭੱਜਿਆ ਜਾਂਦਾ, ਜਾਵੇ ਵੀ ਕਿਉਂ ਨਾ ਯਾਰ। ਇੱਥੇ ਤਾਂ ਪਲਾਸਟਿਕ ਨੇ ਹਵਾ ਗੰਧਲੀ ਕਰਤੀ ਤੇ ਉਧਰ ਪਲਾਸਟਿਕ ਸਾਂਭਣ ਦੇ ਯਤਨ ਤੇ ਉਪਰਾਲੇ ਤੁਸੀਂ ਆਪ ਦੀਆਂ ਅੱਖਾਂ ਨਾਲ ਦੇਖ ਰਹੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।